ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹ ਬੀਬੀ ਜੀ ਹੋਣ, ਉਹ ਵਡਾਲਾ ਸਾਹਿਬ ਹੋਣ, ਮੇਰੇ ਵੱਡੇ ਵੀਰ ਸੁਖਵਿੰਦਰ ਸਿੰਘ ਰਾਜਪਾਲ ਹੋਣ, ਉਹ ਸਾਡੀ ਹਮੇਸ਼ਾ ਪਿੱਠ ਤੇ ਖੜੇ ਰਹੇ ਨੇ। ਪਰ ਜੋ ਹਾਲਾਤ ਪਾਰਟੀ ਦੇ ਬਣ ਗਏ ਨੇ, 10 ਤਰੀਕ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਇਹ ਪਾਰਟੀ ਜਾਂ ਰਹੇਗੀ ਜਾਂ ਨਹੀਂ ਰਹੇਗੀ।
ਪਰ ਕੀ ਲੱਗਦਾ, ਬੀਬੀ ਜਗੀਰ ਕੌਰ ਹੋਣੇ, ਗੁਰਪ੍ਰਤਾਪ ਸਿੰਘ ਵਡਾਲਾ ਹੋਣੇ ਹੁਣ ਜੇ ਤੁਹਾਨੂੰ ਸੰਪਰਕ ਕਰਦੇ ਨੇ, ਤੁਹਾਡਾ ਅੱਗੇ ਦੀ ਕੀ ਰਣਨੀਤੀ ਰਹਿਣ ਵਾਲੀ ਹੈ?
ਨਹੀਂ ਬੈਠਾਂਗਾ ਜੀ, ਉਹਨਾਂ ਨਾਲ ਮੇਰਾ ਕੋਈ ਨਹੀਂ ਹੈਗਾ, ਮੈਂ ਉਹਨਾਂ ਨਾਲ ਬੈਠਾਂ।
ਨਹੀਂ, ਉਹਨਾਂ ਨੂੰ ਇਹ ਪਤਾ ਕਿ ਤੁਸੀਂ ਛੱਡ ਦਿੱਤਾ ਆ? Are they clear about that?
ਨਹੀਂ, ਉਹਨਾਂ ਨਾਲ ਮੈਂ ਕੋਈ ਗੱਲ ਨਹੀਂ ਕੀਤੀ ਇਸ ਬਾਰੇ।
ਹਾਲੇ ਵੀ ਰਾਜਪਾਲ ਜੀ ਤੁਹਾਡੀਆਂ ਜਿਹੜੀਆਂ ਮੀਟਿੰਗਾਂ ਦੇ ਐਡਰੈਸ ਨੋਟ ਕਰ ਰਹੇ, ਕਿੱਥੇ ਮੀਟਿੰਗ ਹੈ, ਕਿੱਥੇ ਨਹੀਂ ਹੈ।
ਮੈਂ ਪਹਿਲਾਂ ਤਾਂ ਕਿਹਾ ਨਾ, ਰਾਜਪਾਲ ਭਾਜੀ ਦਾ ਬਹੁਤ ਬਹੁਤ ਧੰਨਵਾਦ, ਉਹ ਮੇਰਾ ਵੱਡਾ ਵੀਰ ਹੈ, ਉਹ ਮੇਰੇ ਨਾਲ ਹੀ।
ਇਹ ਨਿੱਜੀ ਫੈਸਲਾ
ਤੁਸੀਂ ਕਿਹਾ ਰਾਜਪਾਲ
ਔਰ
ਰਿਹਾ ਤੁਹਾਡਾ?
ਹਾਂਜੀ, ਇਹ ਮੇਰਾ ਨਿੱਜੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਤੁਹਾਨੂੰ ਜਾਂ ਨਾ ਕਰ ਦਿੱਤੀ ਜਾਂ ਹਾਂ ਕਰ ਦਿੱਤੀ, ਉਹ ਵੀ ਦੱਸਿਓ ਕੀ ਹੋਇਆ ਇਸ ਗੱਲ।
ਰਾਜਪਾਲ ਜੀ ਨੇ ਵੀ ਨਾ ਕੋਈ ਗੱਲਬਾਤ ਕੀਤੀ?
ਨਹੀਂ, ਸਾਡੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ। ਸਾਡਾ ਪਰਸਨਲੀ ਉਹਨਾਂ ਨਾਲ ਕੋਈ ਨਹੀਂ ਪਤਾ ਵੀ ਕੋਈ ਸੰਪਰਕ ਕਿਸੇ ਨੇ ਕੀਤਾ ਹੋਇਆ, ਆਪਣੇ ਲੈਵਲ ਤੇ ਕੀਤਾ ਹੋਇਆ, ਸਾਨੂੰ ਇਸ ਬਾਰੇ ਨਹੀਂ ਪਤਾ।
ਦੀਪ ਜੀ, ਜਿਹੜੀ ਪਰਸੋਂ ਪ੍ਰੈਸ ਕਾਨਫਰੰਸ ਤੁਹਾਡੇ ਘਰ ਹੋਈ ਸੀਗੀ ਤਲਵੰਡੀ ਜੀ ਦੀ ਬੇਟੀ ਹੈ।
ਰਾਜਪਾਲ ਜੀ ਨੇ ਤੁਸੀਂ ਸਲਾਹ ਕੀਤੀ ਸੀਗੀ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਲਾਂ?
ਇੱਕ ਮਿੰਟ, ਇੱਕ ਮਿੰਟ, ਜੀ।
ਨਹੀਂ, ਮੈਂ ਉਹਨਾਂ ਨਾਲ ਨਹੀਂ ਕੀਤੀ।
ਦੀਪ ਜੀ, ਜਿਹੜੀ ਪਰਸੋਂ ਪ੍ਰੈਸ ਕਾਨਫਰੰਸ ਤੁਹਾਡੇ ਘਰ ਹੋਈ ਸੀ, ਉਹਦੇ 'ਚ ਬਿਨਾਕਾ ਸਾਹਿਬ ਆਏ ਹੋਏ ਸੀ, ਤੁਹਾਨੂੰ ਆਰਥਿਕ ਮਦਦ ਵੀ ਦਿੱਤੀ ਗਈ।
ਹੂੰ ਜੀ ਜੀ,
ਉਹ 'ਚ ਤਲਵੰਡੀ ਦੀ ਬੇਟੀ ਵੀ ਆਏ ਹੋਏ ਸੀਗੇ, ਸਾਰੇ ਰੰਧਾਵਾ ਸਾਹਿਬ ਆਏ ਹੋਏ ਸੀਗੇ।
ਬੇਟੀ ਸੀ, ਠੀਕ ਹੈ ਜੀ। ਹਾਂਜੀ
ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਤੁਹਾਡਾ ਮਨ, ਉਹ ਕਹਿ ਰਹੇ ਸੀ ਤੁਹਾਡੇ ਅਸੀਂ ਵਾਸਤੇ ਕੰਪੇਨ ਵੀ ਕਰਾਂਗੇ, ਤੁਹਾਡੀ ਆਰਥਿਕ ਮਦਦ ਵੀ ਕਰਾਂਗੇ, ਔਰ ਤੁਹਾਡੀ ਜਿਹੜੀ ਹਵਾ ਬੜੀ ਵਧੀਆ ਬਣ ਰਹੀ ਸੀ, ਲੋਕਾਂ ਦੀ ਸਿੰਪਥੀ ਵਿਨ ਕਰ ਰਹੇ ਸੀ।
ਜੀ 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 ਜੀ।
ਤੇ ਕੀ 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 ਕਿਸ ਤਰ੍ਹਾਂ ਦੀ ਪਰਿਸਥਿਤੀ ਆਈ ਇੱਕਦਮ ਤੁਸੀਂ ਆਪਣਾ ਚੇਂਜ ਕਰ ਲਿਆ?
ਦੇਖੋ ਸ਼ਰਮਾ ਜੀ, ਬੇਨਤੀ ਇੱਦਾਂ ਵੇ, ਪਹਿਲੀ ਤਾਂ ਗੱਲ ਜਿਨ੍ਹਾਂ ਨੇ ਸਾਨੂੰ ਆਰਥਿਕ ਮਦਦ ਦਿੱਤੀ ਹੈ ਨਾ, ਉਹਨਾਂ ਦਾ ਅਸੀਂ ਰਿਣੀ ਹੈ।
ਭਾਈ ਸਾਹਮਣੇ।
ਕੋਈ ਇਸ ਤੋਂ ਗੱਲ ਮੁਨੱਕਰ ਨਹੀਂ ਕਰ ਸਕਦੇ ਅਸੀਂ ਵੀ ਉਹਨਾਂ ਨੇ ਸਾਨੂੰ ਆਰਥਿਕ ਸਹਾਇਤਾ ਨਹੀਂ ਦਿੱਤੀ।
ਹੂੰ ਹੂੰ ਹੂੰ
ਜੀ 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 ਜੀ।
ਦੂਜਾ ਤੁਸੀਂ ਕੀ ਪੁੱਛਿਆ ਸੀ?
ਮੈਂ ਕਿਹਾ ਐਸੀ ਕਿਹੜੀ ਪਰਿਸਥਿਤੀਆਂ ਆਈਆਂ ਲੋਕਾਂ ਤੁਸੀਂ ਸਿੰਪਥੀ ਵਿਨ ਕਰ ਰਹੇ ਸੀ, ਤੁਹਾਡੇ ਨਾਲ ਅਕਾਲੀ ਦਲ ਬਾਦਲ ਨੇ ਧੱਕਾ ਕੀਤਾ, ਤੁਹਾਨੂੰ ਸਿੰਬਲ ਦੇ ਕੇ ਦੁਬਾਰਾ ਸਿੰਬਲ ਵਾਪਸ ਲੈਣ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਵਿੱਚ ਇੱਕ ਤੁਹਾਡੀ ਗੱਲ ਜਾ ਰਹੀ ਸੀ, ਲੋਕਾਂ ਦੇ ਵਿੱਚ ਹਵਾ ਬਣਦੀ ਜਾ ਰਹੀ ਸੀ, ਕਿਹੜੀ ਪਰਿਸਥਿਤੀਆਂ ਆ ਗਈਆਂ, ਕਿਹੜਾ ਐਸੀ ਗੱਲ ਆ ਗਈ ਇੱਕਦਮ ਤੁਸੀਂ ਆਪਣਾ ਮਾਈਂਡ ਚੇਂਜ ਕਰ ਲਿਆ?
ਹਾਂਜੀ ਹਾਂਜੀ ਜੀ। ਸ਼ਰਮਾ ਜੀ, ਅਸੀਂ ਨਾ ਦੋ ਧੜਿਆਂ ਦੇ ਦੀ ਰਾਜਨੀਤੀ ਵਿੱਚ ਪਿਸਣਾ ਨਹੀਂ ਚਾਹੁੰਦੇ।
ਜੀ
ਪਹਿਲੀ ਤਾਂ ਗੱਲ ਇਹ ਆ,
ਜੀ।
ਆਫਟਰ ਇਲੈਕਸ਼ਨ ਕੀ ਹੈ, 10 ਤਰੀਕ ਤੋਂ ਬਾਅਦ ਕੀ ਹੈ, ਪਾਰਟੀ ਕਿੱਥੇ ਖੜੀ ਹੈ, ਅਸੀਂ ਕਿੱਥੇ ਖੜੇ ਹਾਂ। ਅਸੀਂ ਜੇ ਆਪਣੇ ਇਲਾਕੇ ਦਾ ਵਿਕਾਸ ਨਾ ਕਰਾ ਪਾਈਏ, ਆਪਣੇ ਲੋਕਾਂ ਦਾ ਕੰਮ ਨਾ ਕਰਾ ਪਾਈਏ, ਬੇਸਿਕ ਸਹੂਲਤਾਂ ਉਹਨਾਂ ਨੂੰ ਦੇ ਪਾਈਏ, ਅਸੀਂ ਯਾਰ ਮੈਂ ਨਹੀਂ ਸਮਝਦਾ ਵੀ ਅਸੀਂ ਆਪਣੇ ਆਪ ਨੂੰ ਰਾਜਨੀਤਿਕ ਲੋਕ ਕਹਾਣ ਦੇ ਲਾਇਕ ਹੈਗੇ।
ਜਥੇਦਾਰ ਪ੍ਰੀਤਮ ਸਿੰਘ ਜੀ ਦੀ ਗੱਲ ਕਰੀਏ, ਅਕਾਲੀ ਦਲ ਦੇ ਟਕਸਾਲੀ ਲੀਡਰ ਸੀਗੇ, ਬੜੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ ਅਕਾਲੀ ਦਲ ਵਾਸਤੇ, ਬੜੇ ਧਰਨੇ ਲਾਏ, ਬੜੇ ਮੋਰਚੇ ਲਾਏ,
ਹਾਂਜੀ,
ਜੇਲ੍ਹ ਵੀ ਗਏ।
ਤੇ ਤੁਸੀਂ ਅਕਾਲੀ ਦਲ ਛੱਡਣ ਵੇਲੇ ਮਤਲਬ ਤੁਹਾਨੂੰ ਕੋਈ ਫੀਲ ਹੋਇਆ ਕਿ ਇਸ ਤਰ੍ਹਾਂ ਦੀ ਕੋਈ ਗੱਲ?
ਦੇਖੋ ਸਰ, ਜੋ ਸਾਡੇ ਤੇ ਫੀਲ ਹੋਇਆ ਸ਼ਾਇਦ ਤੁਸੀਂ ਸੋਚ ਨਹੀਂ ਸਕਦੇ।
ਜੀ
ਜੋ ਤੁਸੀਂ ਉਹਨਾਂ ਦੀ ਕੁਰਬਾਨੀਆਂ ਕਹਿ ਰਹੀ ਹੋ, ਪੂਰਾ ਜੱਗ ਕਹਿ ਰਿਹਾ ਵੀ ਉਹਨਾਂ ਦੀ ਕੁਰਬਾਨੀਆਂ ਦਾ ਕੋਈ ਮੁੱਲ ਮੋੜ ਨਹੀਂ ਸਕਦਾ।
ਜੀ
ਉਹ ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਜ਼ਿਲ੍ਹਾ ਪ੍ਰਧਾਨ ਹੋਵੇ, ਕੋਈ ਵੀ ਹੋਵੇ, ਉਹਨਾਂ ਦੇ ਨੇੜੇ ਤੇੜੇ ਨਹੀਂ ਹੈਗੇ। ਠੀਕ ਹੈ, ਉਹ ਪੈਰਾਸ਼ੂਟ ਰਾਹੀਂ ਪ੍ਰਧਾਨ ਸਾਹਿਬ ਆਪਣੇ ਬਾਦਲ ਸਾਹਿਬ ਵੱਡੇ ਦੀ ਕੁਰਸੀ ਸਾਂਭ ਗਏ ਨੇ, ਪਰ ਉਹ ਇਸ ਲਾਇਕ ਨਹੀਂ ਹੈਗੇ ਵੀ ਉਹ ਕੁਰਸੀ ਸਾਂਭ ਸਕਣ।
ਜੀ ਜੀ।
ਦੂਜੀ ਗੱਲ, ਅਸੀਂ ਨਹੀਂ ਛੱਡੀ ਪਾਰਟੀ, ਪਾਰਟੀ ਨੇ ਸਾਨੂੰ ਛੱਡਿਆ।
ਪਰ ਹੁਣ ਕੀ ਲੱਗਦਾ, ਮੋਹਿੰਦਰ ਭਗਤ ਲਈ ਕੰਪੇਨ ਕਰੋਗੇ ਤੁਸੀਂ ਲੋਕ ਉਹਨਾਂ ਨੂੰ ਜਿਤਾਉਣ ਲਈ?
ਹਾਂਜੀ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ ਜੀ, ਖੁੱਲ੍ਹ ਕੇ ਕਰਾਂਗੇ।
ਅੱਛਾ ਭਾਈ ਸਾਹਿਬ, ਇੱਕ ਆਖਰੀ ਸਵਾਲ ਹੈ ਮੇਰਾ। ਤੁਸੀਂ ਕਹਿੰਦੇ ਪਏ ਹੋ ਕਿ ਤੁਸੀਂ ਅਕਾਲੀ ਹੋ, ਤੁਸੀਂ ਅਕਾਲੀ ਹੀ ਰਹੋਗੇ, ਪਰ ਗੱਲ ਇੱਥੇ ਖੜਦੀ ਹੈ ਕਿ ਜੇ ਤੁਸੀਂ ਅਕਾਲੀ ਹੋ ਤੇ ਇੱਕ ਚਾਹਤ ਹੁੰਦੀ ਹੈ ਕਿ ਆਪਣੇ ਜੇ ਸਾਡਾ ਅਕਾਲੀ ਦਲ ਹੇਠਾਂ ਵੀ ਡਿੱਗਦਾ ਪਿਆ ਤਾਂ ਉਹਨੂੰ ਸੁਰਜੀਤ ਕਰੀਏ। ਤੁਹਾਡੇ ਮਨ 'ਚ ਇਹ ਖਿਆਲ ਨਹੀਂ ਆਇਆ?
ਸਰ, ਅਫੀਸ਼ੀਅਲ ਕੌਣ ਹੈ?
ਅਫੀਸ਼ੀਅਲ ਬਣਾਉਣ ਦੀ ਹੀ ਤਾਂ ਗੱਲ ਹੈ ਨਾ।
ਅਫੀਸ਼ੀਅਲ ਕੌਣ ਹੈ? ਬਾਗੀ ਧੜਾ
ਕੋਈ ਵੀ ਹੋਵੇ।
ਉਹ ਪੈਰ ਲਾਉਂਦਾ ਆਪਣੇ, ਸੁਖਬੀਰ ਸਿੰਘ ਬਾਦਲ ਪੈਰ ਲੱਗਣ ਦਿੰਦਾ?
ਹੂੰ ਹੂੰ ਜੇ ਤੁਹਾਡੇ 'ਚ ਹੂੰ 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 ਹੂੰ
ਜਿਹੜਾ ਬੋਲਦਾ ਚਲੋ ਬਾਹਰ ਪਾਰਟੀ ਚੋਂ, ਜਿਹੜਾ ਬੋਲਦਾ ਚਲੋ ਪਾਰਟੀ ਚੋਂ ਬਾਹਰ, ਇਹ ਤਾਂ ਡਿਕਟੇਟਰਸ਼ਿਪ ਹੋ ਗਈ, ਇਹ ਪਾਰਟੀ ਤਾਂ ਨਹੀਂ ਹੋਈ।
ਨਹੀਂ, ਮੈਂ ਬਸ ਬਸ।
ਮਨ ਕਿਉਂ ਬਦਲਿਆ ਜੀ ਅਚਾਨਕ?
ਅਸੀਂ ਆਪਣੇ ਵਿਕਾਸ ਕਰਾਉਣਾ ਚਾਹੁੰਦੇ ਹਾਂ, ਜੋ ਸਾਡੇ ਇਲਾਕੇ ਦਾ ਕੰਮ ਹੈ ਉਹ ਅਸੀਂ ਕਰਾਉਣਾ ਚਾਹੁੰਦੇ ਹਾਂ। ਹਾਂਜੀ।
ਤੇ ਤੁਸੀਂ ਹੁਣ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅਸੀਂ ਨਹੀਂ ਛੱਡਿਆ, ਉਹਨਾਂ ਨੇ ਛੱਡਿਆ ਸਾਨੂੰ।
ਸ਼ਰਤ ਦੇ ਆਧਾਰ ਤੇ ਅੱਜ ਜੁਆਇਨਿੰਗ ਹੋਈ ਹੈ ਜਾਂ ਆਪਣੇ ਮਨ ਦੀ ਸੋਚ ਦੇ ਮੁੱਦੇ ਤੇ?
ਨਹੀਂ, ਅਸੀਂ ਆਪਣੇ ਮਨ ਦੀ ਵਿਕਾਸ ਦੇ ਮੁੱਦਿਆਂ ਦੀ ਕੋਈ ਸਾਡੀ ਸ਼ਰਤ ਨਹੀਂ, ਕਿਸੇ ਨੇ ਕੋਈ ਸਾਡਾ ਮਤਲਬ ਨਸ਼ੇ ਦਾ ਮੰਗ, ਨਸ਼ੇ ਦੀ ਮੰਗ ਉਹ।
ਪਰ ਇੱਕ ਪਾਸੇ ਤੁਸੀਂ ਭਾਈ ਅੰਮ੍ਰਿਤਪਾਲ ਹੋਣੀ ਬਾਕੀਆਂ ਤੋਂ ਮਦਦ ਮੰਗਦੇ ਪਏ ਸੀ ਤੇ ਇੱਕ ਤੁਹਾਨੂੰ।